ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਅੱਜ ਜਲਾਲਾਬਾਦ ਸ਼ਹੀਦ ਊਧਮ ਸਿੰਘ ਚੌਂਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਰੋਸ ਪ੍ਰਦਰਸ਼ਨ ਕੱਲ੍ਹ ਜੋ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ, ਗੋਲੀ ਹਰਿਆਣਾ ਪੁਲਿਸ ਵੱਲੋਂ ਚਲਾਈ ਗਈ, ਉਸ ਦੇ ਸਬੰਧ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਸਾਡੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ।
ਵੇਖੋ ਮੋਦੀ ਸਰਕਾਰ ਦੀ ਕਿੱਡੀ ਘਿਨਾਉਣੀ ਹਰਕਤ। ਸਾਡੇ ਕਿਸਾਨ ਜਿਹੜੀਆਂ ਇਹਨਾਂ ਨੇ ਹੀ ਆਪ ਅਨਾਉਂਸ ਸਾਡੇ ਨਾਲ ਵਾਅਦਾ ਕੀਤਾ ਸੀਗਾ ਮੰਗਾਂ ਦਾ, ਉਹ ਯਾਦ ਕਰਾਉਣ ਦਿੱਲੀ ਵਿਖੇ ਜਾ ਰਹੇ ਸੀਗੇ। ਇਹਨਾਂ ਸਾਡੇ ਕਿਸਾਨਾਂ, ਪੀਸਫੁੱਲ ਸੰਘਰਸ਼ ਕਰਦੇ ਕਿਸਾਨਾਂ ਉੱਤੇ ਅੱਥਰੂ ਗੋਲੇ ਤੇ ਗੋਲੀਆਂ ਚਲਾਈਆਂ, ਜਿਹਦੇ ਸਾਡੇ ਕਿਸਾਨ, ਇਹ ਇੱਕ ਕਿਸਾਨ ਤਾਂ ਸ਼ਹੀਦ ਹੋ ਗਿਆ, ਬਾਕੀ ਬਹੁਤ ਹੀ ਫੱਟੜ ਪਏ ਆ। ਜਿਹੜਾ ਇਹਨਾਂ ਨੇ ਇਹ ਹਰਕਤ ਕੀਤੀ ਆ, ਇਹ ਮੋਦੀ ਦੀ ਅਤੀ ਨਿੰਦਣਯੋਗ ਹਰਕਤ ਆ। ਜਿਹੜਾ ਮੋਦੀ ਨੂੰ ਇਹਨਾਂ ਹਰਕਤਾਂ ਬਾਜ਼ ਆਉਣਾ ਚਾਹੀਦਾ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ। ਮੋਦੀ, ਉਹ ਤੇਰੇ ਮੁਲਕ ਦੇ ਬਸ਼ਿੰਦੇ ਸੀ, ਰਾਜੇ ਕੋਲੋਂ ਹੀ ਮੰਗਿਆ ਜਾਂਦਾ, ਰਾਜੇ ਕੋਲੋਂ ਹੀ ਆਪਦੀਆਂ ਮੰਗਾਂ ਪਾਸ ਕਰਾਈਆਂ ਜਾਂਦੀਆਂ। ਉਹ ਤੂੰ ਦੇਸ਼ ਦਾ ਹਾਕਮ ਏ ਤੇ ਤੂੰ ਆ ਰੰਗ ਇਹ ਨਾ ਬਣ, ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਆ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸ਼ੁਰੂ?
ਅੱਜ ਦੀ ਸਾਡੀ ਕਾਲ ਜਿਹੜੀ ਆ, ਉਸ ਜਿਹੜੇ ਸਾਡੇ ਕਿਸਾਨ ਸ਼ਹੀਦ ਨੂੰ ਲੈ ਕੇ ਤੇ ਜਿਹੜਾ ਤਸ਼ੱਦਦ ਹੋਇਆ, ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਸਾਡੀ ਇਹ ਕਾਲ ਆ।
ਤੁਹਾਡੇ ਵੱਲੋਂ ਕਦੋਂ ਦਿੱਲੀ ਨੂੰ ਕੂਚ ਕੀਤਾ ਜਾ ਰਿਹਾ?
ਸਾਡਾ ਅੱਜ ਪੰਜ ਸੌ ਪੱਚੀ ਜਥੇਬੰਦੀਆਂ ਦੀ ਸਾਡੇ ਸੰਯੁਕਤ ਮੋਰਚਾ, ਸਾਡੀ ਸੰਯੁਕਤ ਮੋਰਚੇ ਦੀ ਮੁਹਾਲੀ ਮੀਟਿੰਗ ਚੱਲ ਰਹੀ ਹੈ। ਜੋ ਸਾਡੇ ਆਗੂ ਸਾਹਿਬਾਨ ਸਾਨੂੰ ਅਗਲੇ ਸੰਘਰਸ਼ ਦੀ ਕਾਲ ਦੇਣਗੇ, ਅਸੀਂ ਉਹਦੇ ਵਾਸਤੇ ਤਿਆਰ ਬਰ ਤਿਆਰ ਹਾਂ।
ਕੀ ਲੱਗਦਾ ਇਸ ਵਾਰ ਕਿਸਾਨ ਦਿੱਲੀ ਜਿੱਤ ਕੇ ਆਉਣਗੇ?
ਮਹਾਰਾਜ, ਜਦੋਂ ਇਕੱਠੇ ਹੋ ਕੇ ਚੱਲ ਪਈਏ ਨਾ, ਫਿਰ ਦਿੱਲੀ ਤਖਤ ਨੂੰ ਅੱਜ ਇਹ ਪਹਿਲੀ ਵਾਰ ਨਹੀਂ ਜਿੱਤਣਾਗਾ। ਵੇਖੋ, ਸਾਡੇ ਬੜੇ ਸੂਝਵਾਨ ਆਗੂ ਸੀਗੇ ਜਿਹੜੇ ਅੱਗੇ ਸਾਨੂੰ ਤੇਰਾਂ ਮਹੀਨੇ ਉਹਨਾਂ ਨੇ ਸਾਡਾ ਸੰਘਰਸ਼ ਲੜਿਆ ਤੇ ਅਸੀਂ ਜਿੱਤ ਕੇ ਆਏ ਸੀਗੇ। ਤੇ ਹੁਣ ਵੀ ਜਿਹੜੀ ਮੀਟਿੰਗ ਚੱਲਦੀ ਪਈ ਏ, ਸਿੱਟੇ ਸਾਨੂੰ ਬਹੁਤ ਦੁੱਖ ਆ ਜਿਹੜਾ ਤਿੰਨਾਂ ਭੈਣਾਂ ਦਾ ਭਰਾ ਨੌਜਵਾਨ ਵੀਰ ਸ਼ੁਭ ਸਾਡਾ ਅੱਜ ਇਸ ਧਰ ਸਰਕਾਰ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ।
ਜ਼ਿਆਦਾ ਤਸ਼ੱਦਦ ਹੋਇਆ ਬੀਜੇਪੀ ਸਰਕਾਰ ਵੱਲੋਂ, ਉਸ ਦੇ ਅਸੀਂ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਔਰ ਮੋਦੀ ਸਰਕਾਰ ਨੂੰ ਹਦਾਇਤ ਕਰਨੇ ਹਾਂ ਵੀ ਇਸ ਕੰਮ ਤੋਂ ਬਾਜ਼ ਆ ਜਾਵੇ, ਖੱਟੜ ਸਰਕਾਰ ਵੀ ਇਸ ਗੱਲ ਤੋਂ ਬਾਜ਼ ਆ ਜਾਵੇ। ਅਸੀਂ ਪੰਜਾਬ ਦੇ ਨਿਵਾਸੀ ਹਾਂ, ਹਿੰਦੁਸਤਾਨ ਦੇ ਨਿਵਾਸੀ ਹਾਂ, ਸਾਨੂੰ ਪੂਰਾ ਹੱਕ ਹੈ ਦਿੱਲੀ ਜਾਣ ਦਾ। ਜਦੋਂ ਅਸੀਂ ਸ਼ਾਂਤਮਈ ਢੰਗ ਨਾਲ ਜਾ ਰਹੇ ਹਾਂ ਤੇ ਉਹਨਾਂ ਨੂੰ ਇੰਨਾ ਤਸ਼ੱਦਦ ਕਰਨ ਦੀ ਲੋੜ ਨਹੀਂ।
ਦਸ ਰੁਪਈਆਂ ਦੀ ਚੀਜ਼ ਜੇ ਮੰਡੀ 'ਚ ਵੇਚਦੇ ਹਾਂ ਤਾਂ ਉਹ ਅਗਲੀ ਵਾਰੀ ਅਸੀਂ ਲੈਣ ਜਾਂਦੇ ਹਾਂ ਤਾਂ ਸਾਨੂੰ ਤੀਹ ਰੁਪਈਆਂ ਦੀ ਮਿਲਦੀ ਹੈ। ਯਾਰ, ਉਹਦੇ ਤੇ ਕੋਈ ਅੰਸ਼ ਨਹੀਂ ਹੋਣਾ ਚਾਹੀਦਾ, ਉਹਦਾ ਮੈਕਸੀਮਮ ਰੇਟ ਹੋਵੇ, ਹਰ ਇੱਕ ਨੂੰ ਪਤਾ ਹੋਵੇ ਵੀ ਇਹਦਾ ਆਹ ਰੇਟ ਇੰਨੇ ਦੀ ਮਿਲੇਗੀ। ਸੋ ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਵੀ ਐਮਐਸਪੀ ਨੂੰ ਲਾਗੂ ਕਰੋ, ਸਵਾਮੀਨਾਥਨ ਰਿਪੋਰਟ ਸਾਡੀ ਲਾਗੂ ਕਰੋ। ਸਵਾਮੀਨਾਥਨ ਕਮਿਸ਼ਨ ਬਿਠਾਉਣ ਦਾ ਫਾਇਦਾ ਕੀ ਹੋਇਆ ਜੇ ਉਹਦੀ ਜਿਹੜੀ ਸਿਫਾਰਸ਼ਾਂ ਨੇ ਉਹਨੂੰ ਲਾਗੂ ਨਹੀਂ ਕੀਤਾ? ਅੱਜ ਸਵਾਮੀਨਾਥਨ ਦੇ ਜਿਹਨੂੰ ਉਹਨੂੰ ਤਾਂ ਅਸੀਂ ਉਹ ਦੇ ਰਹੇ ਹਾਂ ਅਵਾਰਡ, ਔਰ ਅਵਾਰਡ ਜੇ ਉਹਨੇ ਹਦਾਇਤਾਂ ਕੀਤੀਆਂ ਨੇ ਉਹ ਅਸੀਂ ਮੰਨ ਨਹੀਂ ਰਹੇ। ਸੋ ਇਸ ਕਰਕੇ ਮੋਦੀ ਸਾਹਿਬ ਤਕੜੇ ਹੋ ਜਾ, ਕੋਈ ਗੱਲ ਨਹੀਂ, ਕਿੰਨਾ ਚਿਰ ਸੰਘਰਸ਼ ਕਰੇਗਾ, ਕਿੰਨਾ ਕੁ ਚਿਰ ਸਾਡੇ ਨੌਜਵਾਨਾਂ ਨੂੰ ਮਾਰੇਗਾ? ਅਖੀਰ ਇਹ ਦੂਣ ਸਵਾਈ ਹੋਣਗੇ।
ਕਿੰਨਾ ਕੁ ਸਮਾਂ ਲੱਗੇਗਾ ਦਿੱਲੀ ਪਹੁੰਚਣ ਲਈ ਜੀ?
ਇਹ ਚੰਦ ਮੇਰੇ ਖਿਆਲ ਸ਼ੰਭੂ ਤਾਂ ਖੁੱਲ ਗਿਆ, ਸ਼ੰਭੂ ਬਾਰਡਰ ਤਾਂ ਰਾਤ ਤੋੜਤਾ ਸੀ, ਰਹਿ ਗਿਆ ਹੁਣ ਖਨੌਰੀ। ਖਨੌਰੀ ਵੀ ਬਸ ਹੁਣ ਉਹਨਾਂ ਨੇ ਕਾਲ ਦਿੱਤੀ ਹੈ ਕਿ ਦੋ ਦਿਨ ਸ਼ਾਂਤ ਰਹਿਣ ਦੀ, ਦੋ ਦਿਨ ਸ਼ਾਂਤ ਰਹਿਣ ਕੇ ਆਪਣੀ ਰਣਨੀਤੀ ਤਿਆਰ ਕਰਕੇ ਅਗਾਂਹ ਪਾਵਾਂਗੇ, ਛੱਡਣਾ ਨਹੀਂ, ਜਾਣਾ ਹੈ।
ਅੱਜ ਕਿੰਨੇ ਵਜੇ ਤੱਕ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਇੱਥੇ?
ਇਹ ਜੀ ਅਸੀਂ ਜਿਹੜਾ ਸਾਡਾ ਵੀਰ ਸ਼ੁਭਕਰਨ ਸਿੰਘ ਦੀ ਜਿਹੜੀ ਗੋਲੀ ਮਾਰ ਕੇ ਹਰਿਆਣੇ ਦੀ ਪੁਲਿਸ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਹੈ, ਔਰ ਜਿੰਨੇ ਸਾਡੇ ਛੇ ਤੋਂ ਸੱਤ ਨੌਜਵਾਨ ਚੁੱਕ ਕੇ ਲੈ ਗਏ, ਉਹਨਾਂ ਦੀਆਂ ਲੱਤਾਂ ਤੋੜਤੀਆਂ, ਉਹਦੇ ਰੋਸ ਵਜੋਂ ਅੱਜ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਸਾਡਾ ਜਿਹੜਾ ਰੋਸ ਮਾਰਚ ਹੈ, ਔਰ ਰੋਸ ਮਾਰਚ ਦੀ ਅਗਵਾਈ ਸਾਡੀ ਭਾਰਤੀ ਕਿਸਾਨ ਕਾਦੀਆਂ ਕਰ ਰਹੀ।